ਓ ਹੋ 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 ਬਾਈ, ਓ ਵਾਹ ਤੇਰੇ। ਦੇਖੋ ਇੱਧਰ ਝੋਟਾ ਦੇਖੋ, ਬੰਪਰ ਦੇਖ ਬਾਈ, ਬੜਾ ਆ ਗਿਆ ਆਪਣੇ ਵਾਲਾ ਲਾਲ ਫਰਾਰੀ ਵੀ। ਓਹੋ, ਇੱਧਰ ਬਾਈ ਨੇ ਵੀ ਧੱਕ ਪਾਤੀ ਬਾਈ, ਇੱਧਰ ਵੀ ਪੁਲਿਸ ਆ ਗਈ। ਭੱਜ ਲੈ ਬਾਈ ਸਾਰੇ, ਦੇਖ ਲਓ ਇੱਧਰ ਭੱਜ ਨੱਠ ਦੀ ਪੈ ਗਈ ਸਾਰਿਆਂ ਨੂੰ ਬੰਦਿਆਂ। ਬਾਈ ਬਾਹਲਾ ਵਾ ਇਹਦਾ ਪਿਆ ਬਾਹਲੀ ਆ ਬਾਈ ਪੂਰਾ, ਯਾਨੀ ਕਿ ਕਹਿ ਲਓ ਟਰੈਕਟਰਾਂ ਦਾ, ਘੋੜਿਆਂ ਦਾ, ਜੀਪਾਂ, ਸਾਰਾ ਕੁਝ ਆ ਬਾਈ। ਆਪ ਦੇਖੋ ਟਰੈਕਟਰ ਨਹੀਂ ਯਾਰ, ਦੇਖੋ ਬਾਈ, ਓ ਵਾਹ ਤੇਰੇ ਬਾਈ, ਤੇਰਾ ਕਰਤਾ ਬਾਈ, ਤੇਰਾ ਆਇਆ ਚੱਕ ਫੱਟੇ ਬਾਈ, ਪੂਰਾ ਪੈਂਦਾ ਗਾ, ਪੂਰਾ ਮਾਹੌਲ ਪੂਰਾ ਬਣਿਆ ਪਿਆ ਬਾਈ। ਇਹਨੂੰ ਕਹਿੰਦੇ ਆ ਸੂਸਾਂ ਦਾ ਮੇਲਾ। ਆ ਚੱਕ ਦੇਖੋ, ਉਧਰ ਉਹ ਲੱਗਿਆ ਹੋਇਆ ਬਾਈ, ਆਹ ਵੀ ਬਾਈ ਹੁਣੀ ਆ ਗਏ ਦੇਖਣ ਟਰਾਲੀ ਦੇ। ਆ ਚੱਕ ਬਾਈ, ਹਾਂ ਇਹਨੂੰ ਕਹਿੰਦੇ ਆ ਫੋਰਡ 36 ਦੀ, 50 36 ਦੀ ਝੋਟਾ, ਬ੍ਰਾਂਡ ਹੀ ਆ। ਦੇਖੋ ਬਾਈ, ਬਣਨ ਲੱਗ ਗਿਆ ਮਾਹੌਲ ਯਾਨੀ ਕਿ ਓ ਹੋ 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 ਬਾਈ, ਬਾਈ ਦੇਖੀ ਦੇਖੀ, ਬਚਾ ਕੇ, ਉਹ ਬਚਾ ਕੇ ਬਾਈ। ਓਹੋ, ਬਾਬਾ ਮਿਹਰ ਕਰੇ ਬਾਈ, ਕਿਸੇ ਵੀ ਭਰਾ ਦੇ ਸੱਟ ਨਾ ਵੱਜੇ ਯਾਰ, ਨੁਕਸਾਨ ਨਾ ਹੋਵੇ ਬਸ ਥੋੜਾ ਜਿਹਾ। ਉਹ ਚੱਕ ਬਾਈ, ਉਹ ਸਿਰਾ ਲਾਦਾ, ਸਿਰਾ ਬਾਈ, ਸਿਰਾ। ਆ ਗਈ ਬਾਈ ਜੀਪ ਵੀ ਆ ਗਈ ਲੰਡੀ, ਦੇਖੋ ਲੰਡੀ ਜੀਪ ਜੱਚਦੀ ਹੈ ਬਾਈ ਪੂਰੀ, ਮੈਂ ਕਿਹਾ ਪੂਰੀ ਐਂਡ ਗੱਲਬਾਤ। ਦੇਖ ਕੀ ਗੱਲ ਆ ਬਾਈ, ਸ਼ੌਂਕ ਦਾ ਕੋਈ ਮੁੱਲ ਨਹੀਂ ਹੈਗਾ, ਇਹ ਸ਼ੌਂਕ ਕਰਕੇ ਝੋਟੇ ਆ। ਦੇਖ ਲਓ ਨਵੇਂ ਨਵੇਂ ਝੋਟੇ ਖੜੇ ਆ ਹੋਲੈਂਡ, ਦੇਖ ਲਓ ਸਾਰੇ ਇੱਧਰ। ਕਾਹਨੂੰ ਦੱਬਦਾ ਝੋਟਾ ਨਹੀਂ ਘਰ ਤੋਂ ਪਾਉਂਦਾ ਹੀ ਜਾਂਦਾ ਯਾਰ। ਹਾਂ ਬਈ, ਮਾਹੌਲ ਪੂਰਾ ਬਣਿਆ ਹੋਇਆ ਵੀਰੇ, ਪੂਰਾ ਓਕੇ ਆ।
ਮਾਹੌਲ ਬਾਬੇ ਪੂਰਾ ਓਕੇ ਆ ਹੁਣ।
ਪਹਿਲਾਂ ਸੀਗਾ ਪਹਿਲਾਂ, ਹਾਂ ਹੁਣ ਤਾਂ ਪੂਰਾ ਬਣ ਗਿਆ।
ਜਿਹੜੇ ਹਿਸਾਬ ਨਾਲ ਪਹਿਲਾਂ ਲੱਗਦਾ ਸੀ ਨਾ ਕਿ ਮਾਹੌਲ ਬਣਨਾ ਨਹੀਂ, ਹੁਣ ਪਰ ਇਕੱਠ ਹੋਣ ਲੱਗ ਗਿਆ ਸਾਰਾ ਆਲੇ ਦੁਆਲੇ ਦੇਖ ਲਓ, ਆਲਾ ਸਾਰਾ ਇਕੱਠ ਹੋ ਗਿਆ ਹੁਣ।
ਦੇਖ ਲਓ ਇਕੱਠ ਪੂਰਾ। ਹਾਂ ਸਹੀ ਗੱਲ ਆ, ਬਹੁਤ ਇਕੱਠ ਆ ਬਈ। ਬੜੀ ਪੈਕ ਆ ਇਹਦੀ, ਬਾਹਲੀ ਸਪੀਡ ਆ ਯਾਰ ਟਾਇਰ ਘਮਾਉਣ ਦੀ। ਦੇਖੋ ਉਹ ਵੀ ਮਹਿੰਦਰਾ ਹੀ ਆ, ਇੱਧਰ ਮਹਿੰਦਰਾ ਯੂਨੀਅਨ ਆ ਗਈ, ਉੱਧਰ ਹਾਲੈਂਡ ਯੂਨੀਅਨ ਖੜੀ ਆ। ਉਹ ਵਾਹ ਬਾਈ, ਵੀ ਜਿਵੇਂ ਨਿੱਕਾ ਪੈ ਗਿਆ ਜੇ ਵੱਡਾ ਧਮਾਕਾ, ਉਹ ਕੰਮ ਆ ਇਹਦਾ ਬਾਈ। ਜਿੰਨਾ ਨਿੱਕਾ ਓਨਾ ਹੀ ਦੇਖਾ। ਦੇਖੋ ਧੂੰਆਂ ਧਾਰ ਹੋ ਗਿਆ ਕੰਮ ਪੂਰਾ। ਇੱਧਰ ਆਪਣੀਆਂ ਮਾਤਾ ਹੁਣੀ ਵੀ ਦੇਖਣ ਆ ਗਏ, ਇਹ ਤਾਂ ਚੱਲੇ ਆ ਘਰ ਨੂੰ, ਵੈਸੇ ਦੇਖਦੇ ਆ ਵੀ ਕੀ ਕੰਮ ਹੋ ਰਿਹਾ।
ਜੱਟ ਤਾਂ ਮਰਦਾ ਵਾ
ਹਾਂ ਪਰ ਚੱਕੇ ਬਹੁਤ ਘੁਮਾਉਂਦਾ। ਦੇਖੋ ਬਾਈ,
ਮਗਰ ਨੂੰ ਘਮਾਉਂਦਾ।
ਆ ਚੱਕ ਬਾਈ, ਆ ਗਿਆ ਹੋਲੈਂਡ ਵੀ। ਦੇਖ ਬਾਈ, ਹੁਣ ਹੋ ਗਿਆ ਇਕੱਠ ਪੂਰਾ। ਆਉਂਦੇ ਲੋਕ ਉਧਰੋਂ ਵੀ ਟਰਾਲੀਆਂ ਤੇ ਉਹਦੇ ਆਉਣ ਲੱਗ ਗਏ। ਇੱਧਰ ਵੀ ਉਹ ਦੇਖ ਲਓ, ਉਧਰੋਂ ਸਾਰੇ ਉਹ ਲੋਕ ਇੱਧਰ ਨੂੰ ਆਉਣ ਲੱਗ ਗਏ ਹੁਣ। ਉਹ ਦੇਖ ਲਓ ਪੂਰਾ ਪੂਰਾ ਇੱਧਰ ਤੁਹਾਨੂੰ ਪੂਰਾ ਦ੍ਰਿਸ਼ ਦਿਖਾਉਂਦੇ ਆ ਬਾਈ, ਮਾਹੌਲ ਪੂਰਾ ਮੇਲੇ ਦਾ। ਦੇਖੋ ਇੱਧਰੋਂ, ਦੇਖੋ ਇਕੱਠ ਬਹੁਤ ਜ਼ਿਆਦਾ ਇਕੱਠ। ਧੂੰਆਂ ਧਾਰ ਆ ਬਾਈ, ਕੰਮ ਪੂਰਾ ਧੂੰਆਂ ਧਾਰ, ਮਾਹੌਲ ਪੂਰਾ ਬਾਬੇ ਸਿਰਾ ਪੂਰਾ ਧੂੰਆਂ ਧਾਰ ਆ ਪੂਰਾ। ਟਰੈਕਟਰ ਦੀਂਦਾ ਨਹੀਂ ਯਾਰ ਇੰਨਾ ਕਰਦਾ, ਦੇਖ ਲਓ ਹੌਲਾ ਬਈ। ਹੁਣ ਤਾਂ ਹੁਣ ਬਣ ਗਿਆ ਬਾਈ ਪੂਰਾ ਹੀ ਮਾਹੌਲ। ਜੁੜੇ ਰਹੋ, ਤੁਹਾਨੂੰ ਦਿਖਾਉਣੇ ਆ ਹੋਰ ਵੀ ਗਾਹਾਂ। ਇਹ ਤਾਂ ਇਤੋਂ ਅੱਗੇ ਹੋਰ ਵੀ ਸਿਰਾ ਹੋਣਾ ਇਤੋਂ ਵੀ। ਇਹ ਤਾਂ ਬਣਨ ਲੱਗਿਆ ਯਾਰ, ਇਹਦਾ ਟ੍ਰੇਲਰ ਹੀ ਆ ਸਮਝ ਲਓ। ਹੋ ਗਿਆ ਜੀ ਬਾਈ ਕੰਮ, ਪੂਰੀ ਹੱਥ ਨਿਕਲਦੀ ਆ ਪੂਰੀ। ਬਈ ਇਹਦਾ ਪੂਰਾ ਮਾਹੌਲ ਬਣ ਗਿਆ। ਪਤਾ ਨਹੀਂ ਇਹ ਕਿੰਨਾ ਟਾਈਮ ਚੱਲਣਾ, ਇਹ ਕੀ ਕੁਛ ਹੋਣਾ। ਉਹ ਚੱਲਦਾ ਆਪਣੇ ਵਾਲਾ ਝੋਟਾ ਨਾ ਵੱਡਿਆ ਨਾ।
ਐਂ ਕਹਿਣਾ ਪੈਣਾ ਨਾ ਮਿੱਠਿਆ ਨਾ।
ਹਾਂ, ਉਹ ਚੱਕ ਵੀ ਕੰਮ ਕਿਹੜਾ ਉਹ ਇੱਕ ਤਾਂ ਸੜਕ ਵੀ ਇੱਧਰ ਹੁਣ ਕਿੰਨੇ ਟਰੈਕਟਰ ਦੇਖ ਲਓ, 5 5 7 7 ਇੱਧਰ ਵਿੱਚ ਹੀ ਲੱਗੇ ਆ। ਇਹ ਵੀ ਕਾਹਨੂੰ ਚੱਲਦਾ ਜੋਕਰ ਬਾਈ, ਧੂੰਆਂ ਧਾਰ ਹੀ ਬਣ ਗਿਆ ਕੰਮ ਪੂਰਾ। ਇਹ ਸੂਸਾਂ ਦਾ ਮੇਲਾ, ਇਹਨੂੰ ਕਹਿੰਦੇ ਆ ਬਾਈ ਸੂਸਾਂ ਦਾ ਮੇਲਾ। 12 ਵਜੇ ਜਿੱਥੇ ਚੱਲ ਪੈਂਦੀਆਂ ਨੇ ਗੋਲੀਆਂ, ਆਥਣੇ ਨੂੰ ਢੇਰ ਲੱਗ ਜਾਂਦਾ ਕਾਰਤੂਸਾਂ ਦਾ। ਦੇਖੋ ਬਾਬੇ, ਉਹ ਚੱਲਦਾ ਮੇਲਾ ਸੂਸਾਂ ਦਾ। ਦੇਖੋ ਬਾਈ ਪੂਰੀ ਗੱਲਬਾਤ ਪੂਰੀ ਸਿਰਾ ਮਾਹੌਲ ਇੱਕਦਮ ਇੱਕਦਮ ਸਿਰਾ ਬਾਈ ਇੱਕਦਮ। ਉਹ ਤਾਂ ਨੇਰੀ ਕਹਿਰ ਆ ਯਾਰ। ਦੇਖੋ ਕੀ ਸਾਰੇ ਆਪਦਾ ਅੱਡ ਅੱਡ ਜੋਰ ਦਿਖਾਉਂਦੇ ਆ। ਕੋਈ ਇਹਦਾ ਅੱਖਾਂ। ਉਹ ਚੱਕ ਬਾਈ, ਆ ਬਾਈ
ਦੇਖੋ ਬਾਈ ਪੂਰਾ ਬਣਿਆ ਹੋਇਆ ਮਾਹੌਲ। ਉਹ ਬਾਈ ਉਧਰ ਟਰੈਕਟਰ ਬਈ ਲੱਗ ਗਿਆ ਮੈਨੂੰ ਲੱਗਦਾ ਯਾਰ।
ਉਹ ਨਹੀਂ ਨਹੀਂ ਮੁੜਿਆ ਯਾਰ, ਆ ਖੜਾ ਟਰੈਕਟਰ।
ਨਹੀਂ ਨਹੀਂ ਮੁੜਿਆ ਬਾਈ, ਮੁੜਿਆ। ਚਲੋ ਪਰਮਾਤਮਾ ਮਿਹਰ ਕਰੇ ਯਾਰ। ਆ ਹੋ ਗਿਆ, ਬਚਾ ਹੋ ਗਿਆ ਬਾਈ। ਓ ਏ ਆ ਗਈ ਅੱਪ। ਉਧਰ ਦੂਜੀ ਜੰਗ ਚੱਲਦੀ ਆ, ਇੱਧਰ ਆ ਚੱਲਦੇ ਆ ਝੋਟੇ। ਨਹੀਂ ਦੇਖੋ ਗਾਹ ਪੈਂਦਾ ਬਾਈ ਪੂਰਾ। ਆ ਗਿਆ ਸਪੈਸ਼ਲ ਡੀਜ਼ਨ। ਇੱਧਰ ਝੋਟਾ 55, ਉੱਧਰ ਦੇਖੋ ਥੱਲੇ ਕੱਢਦਾ ਉਹਦੇ। ਦੇਖੋ ਇੱਧਰ ਪੁਰਾਣਾ ਮੈਸੀ ਬਾਈ, ਪੁਰਾਣਾ ਮੈਸੀ, ਇਹ ਪੁਰਾਣਾ ਮੈਸੀ, ਇਹ 1035 ਪੁਰਾਣਾ ਮੈਸੀ। ਉਧਰ ਦੇਖੋ ਬਾਈ ਛੱਲੇ ਨਿਕਲਦੇ, ਦੇਖੋ ਛੱਲੇ ਬਣਦੇ ਉਧਰ ਸਵਰਾਜ ਬਣਾ ਗਿਆ। ਦੇਖੋ ਬਾਈ ਪੂਰਾ ਮਾਹੌਲ ਬਣਿਆ ਹੋਇਆ ਪੂਰਾ, ਪੂਰੀ ਅੱਗ ਨਿਕਲਦੀ ਆ। ਦੇਖੋ ਕਰਦਾ ਪੂਰਾ ਪੂਰਾ ਕਰਦਾ ਨਿਕਲਦਾ ਪੂਰਾ ਘਾਟਾ ਬਾਈ। ਓਹੋ ਓਹੋ, ਬਚਾਅ ਹੋ ਗਿਆ ਬਾਈ, ਬਚਾਅ ਹੋ ਗਿਆ। ਦੇਖੋ ਬਾਈ ਆ ਮੈਸੀ ਕਿਹੜਾ ਯਾਰ ਮਾੜਾ, 241 ਆ, ਨਿੱਕਾ ਪੈਕੇਜ ਵੱਡਾ ਧਮਾਕਾ। ਦੇਖੋ ਬਾਈ, ਉਹ ਬਾਤ ਰੇ ਬਾਈ। ਦੇਖੋ ਬਾਈ ਧੂੰਆਂਧਾਰ ਕੰਮ ਪੂਰਾ, ਦੇਖੋ ਪੂਰਾ ਧੂੰਆਂਧਾਰ ਆ ਕੰਮ। ਇਹਦਾ ਹੀ ਨਹੀਂ ਯਾਰ ਕਹੋ। ਉਧਰ ਬਾਈ ਘੋੜੀ ਵੀ ਲੈ ਉਹ ਦੇਖੋ ਪੂਰਾ ਚੱਲਦਾ ਮਾਹੌਲ, ਪੂਰਾ ਬਣਿਆ ਪਿਆ। ਦੇਖੋ ਉਧਰ ਵੀ, ਉਧਰ ਬਾਈ। ਉਹ ਬਾਈ ਜਮਾਂ ਹੀ ਪੈਂਚਾ ਦੇ ਨਿਕਲਿਆ। ਨਹੀਂ ਨਹੀਂ, ਵਧੀਆ ਵਧੀਆ ਬਾਈ, ਸੇਫਟੀ ਆਪਦੀ ਯਾਰ। ਦੇਖੋ ਪੂਰਾ ਬਾਈ ਮੇਲਾ ਬਣਿਆ ਪਿਆ ਵਾ, ਇਕੱਠ ਹੋਰ ਵੱਧ ਗਿਆ। ਇੱਧਰ ਬਾਈ ਉਹਨਾਂ ਨੇ ਇੱਧਰ ਹੀ ਲਿਆਏ, ਪਾਣੀ ਪੂਣੀ ਦੀ ਸੇਵਾ ਵੀ ਲਾਤੀ ਨਾਲ ਹੀ, ਵੀ ਬੰਦੇ ਪਿਆਸ ਪਿਊਸ ਨਾ ਲੱਗੇ, ਬੰਦੇ ਲੱਗੇ ਰਹਿਣ ਅੱਜ, ਕੰਮ ਚੱਲੇ ਪੂਰਾ। ਦੇਖੋ ਪਾਣੀ ਦੀ ਸੇਵਾ ਲਾਤੀ, ਉੱਧਰ ਚੱਲਦਾ ਕੰਮ ਪੂਰਾ ਬਾਈ ਜੋਰਾਂ ਤੇ। ਉਹ ਦੇਖੋ ਉੱਧਰ ਬਾਈ, ਦੇਖੋ ਮਾਹੌਲ ਧੂੰਆਂ ਧਾਰ ਕੰਮ ਪੂਰਾ। ਇੱਧਰ ਬਾਈ ਨੇ ਵੀ ਧੱਕ ਪਾਤੀ, ਲੈ ਚੱਕੋ ਮਸ਼ਹੂਰੀ ਆ, ਚੱਕ ਬਾਈ, ਲੈ ਬਾਈ ਚੱਕ ਚੱਕ, ਇੱਧਰ ਸਾਰ ਵੀ ਲੈ ਬਾਈ। ਹੋਰ ਬਈ ਮਿੱਤਰੋ, ਇੱਧਰ ਘੋੜਿਆਂ ਵਾਲੇ ਬਾਈ ਵੀ ਆ ਗਏ। ਪੂਰਾ ਯਾਨੀ ਕਿ ਕਹਿ ਲਓ ਟਰੈਕਟਰਾਂ ਦਾ, ਘੋੜਿਆਂ ਦਾ, ਜੀਪਾਂ, ਸਾਰਾ ਕੁਛ ਆ ਬਾਈ। ਦੇਖੋ ਬਾਈ, ਇਹ ਅੱਡ ਸ਼ੌਂਕ ਆ ਬਾਈ ਘੋੜਿਆਂ ਵਾਲਾ, ਘੋੜਿਆਂ ਵਾਲਾ ਸ਼ੌਂਕ ਵੀ ਵੱਖਰਾ ਹੀ ਆ। ਦੇਖੋ ਦੇਖੋ, ਘੋੜੇ ਡਰਦੇ ਨਹੀਂ ਬਾਈ, ਊਂ ਦੇਖ ਲਓ, ਇਹਦਾ ਬੰਪਰ ਬੜਾ ਲੰਬਾ ਬਾਈ ਉੱਪਰ ਦਾ, ਦੇਖ। ਅੰਤ ਹੀ ਹੈ ਨਹੀਂ, ਜਿਵੇਂ ਕਹਿੰਦੇ ਹੁੰਦੇ ਆ ਨਾ, ਬਾਹਲਾ ਨਜਾਇਜ਼ ਇਕੱਠ ਆ। ਦੇਖੋ ਪੂਰੇ ਪਟਾਕੇ ਨਿਕਲਦੀ ਅੱਗ ਹੈ ਨਾ ਪੂਰੀ। ਦੇਖੋ ਤਾਂ ਯਾਰ, ਅੰਦਾਜ਼ਾ ਲਾਇਓ ਬਾਈ ਕਿੰਨੇ ਫੁੱਟਾ ਬੰਪਰ ਹੋਊਗਾ। ਕਰੋ ਚੈੱਕ, ਪੂਰੀ ਅੱਗ ਨਿਕਲਦੀ ਆ।
ਓਹੋ ਬਾਈ, ਬਚਾਅ ਹੋ ਗਿਆ, ਬਚਾਅ ਹੋ ਗਿਆ, ਪਰਮਾਤਮਾ ਮਿਹਰ ਕਰੇ ਯਾਰ। ਓਹੋ ਬਾਈ ਦਾ ਯਾਰ ਡਿੱਗ ਪਿਆ ਸਪੀਕਰ ਵਿਚਾਰੇ ਦਾ, ਚਲੋ ਕੋਈ ਨਹੀਂ ਯਾਰ। ਉੱਧਰ ਦੇਖੋ ਬਾਈ, ਗਾਹ ਪੈਂਦਾ ਪੂਰਾ ਯਾਰ, ਇਹਨੂੰ ਕਹਿੰਦੇ ਆ ਸੂਸਾਂ ਦਾ ਮੇਲਾ। ਦੇਖੋ ਪੂਰੀ ਗਰਦ ਉੱਡਦੀ ਆ। ਯਾਰ ਇੱਧਰ ਬਾਈ ਜੀਪ ਵੀ ਲਿਆਇਆ। ਪੂਰਾ ਪੂਰਾ ਭਰ ਦਊ। ਓ ਬਾਈ ਪੂਰਾ ਗਾਹ ਪੈਂਦਾ, ਸਾਲਾ ਦੀਂਹਦਾ ਹੀ ਨਹੀਂ ਪਰੇ ਦਾ ਕੁਛ। ਦੇਖੋ ਤਾਂ ਸਹੀ ਯਾਰ, ਇੱਧਰ ਵੀ ਨਹੀਂ ਦੀਂਹਦਾ ਕੁਛ। ਓ ਬਾਈ 2 ਤੇ 2 4 5 6 7 8 9 10 11 12 13 14, 14 15 ਟਰੈਕਟਰ ਜਾਂਦੇ ਆ। ਸਾਰੇ ਆਪਦੇ ਆਪਦੇ ਕਰਤੱਵ ਦਿਖਾਉਂਦੇ ਆ ਬਾਈ। ਦੇਖੋ ਕੋਈ ਕਿਵੇਂ ਕੋਈ ਕਿਵੇਂ। ਆਹ ਦੇਖੋ ਪੂਰਾ ਕਹਿ ਲਓ ਮਾਹੌਲ ਓਕੇ ਹੋਇਆ ਪਿਆ ਕੰਮ, ਓਕੇ ਸਿਰਾ ਬਾਈ, ਪੂਰਾ ਕੰਮ ਪੂਰਾ ਸਿਰਾ। ਐਂਡ ਐਂਡ ਵਾਲੀ ਗੱਲਬਾਤ ਹੋਈ ਪਈ ਐਂਡ ਵਾਲੀ। ਦੇਖੋ ਸਪੈਸ਼ਲ ਐਡੀਸ਼ਨ। ਦੇਖੋ ਬਾਈ, ਦੀਂਹਦਾ ਹੀ ਨਹੀਂ ਸਾਲਾ ਕੋ। ਆਹ ਚੱਕ ਬਾਈ ਆ ਗਿਆ ਮੋਟਾ 56 ਦੀ ਦੁਬਾਰੇ 20 ਵਾਲਿਆਂ ਦਾ। ਚੱਕ ਬਾਈ, ਚੱਕ ਬਾਈ, ਪੂਰਾ ਸਿਰਾ। ਦੇਖੋ ਬਾਈ, ਆਹ ਬਰੋਲਾ ਹੀ ਆ, ਬਰੋਲਾ ਬਾਹਲਾ ਬਈ। ਆਹ ਝੋਟਾ ਕਿਹੜਾ ਇਹਦਾ ਬਰੋਲਾ ਪੂਰਾ। ਦੇਖੋ ਪੂਰਾ ਮੇਲਾ ਬਣਿਆ ਪਿਆ ਹੁਣ ਤਾਂ। ਆਹ ਚੀਜ਼ ਨਹੀਂ ਬਾਈ ਹੋਈ ਹੈਗੀ, ਸਿਰਾ ਹੋ ਗਿਆ ਕੰਮ ਸਿਰਾ। ਆ ਜਾਓ ਜਿਹਨੇ ਨੱਚਣਾ ਖੰਡੇ ਦੀ ਧਾਰ ਤੇ ਬਾਈ ਦਾ ਲਿਖਾਇਆ ਹੋਇਆ। ਦੇਖੋ ਧੂੰਆਂ ਧਾਰ ਕੰਮ। ਉਧਰ ਦੇਖੋ, ਚੈੱਕ ਕਰੋ, ਕਰੋ ਚੈੱਕ। ਇਹ ਜੋਕਰ ਪਰ ਬਲੌਗ ਬਣਾਉਂਦਾ। ਦੇਖੋ ਉਧਰ ਵੀ, ਉਹ ਤਾਂ ਬਾਈ ਦੀਂਹਦਾ ਹੀ ਨਹੀਂ ਯਾਰ ਕੁਛ। ਓਹੋ ਹੋ, ਧੂੰਆਂ ਧਾਰ ਜਮਾਂ ਹੀ ਕੰਮ ਯਾਰ। ਦੇਖੋ ਉਧਰ ਟਰੈਕਟਰ ਵੀ ਨਹੀਂ ਦੀਂਹਦੇ ਯਾਰ ਦੋ ਘੜੀ।
ਦੇਖੋ ਉਧਰ, ਇੱਧਰ ਦੇਖੋ ਝੋਟਾ ਆ ਵੀ, ਦੇਖੋ ਉੱਤੇ ਕਰ ਦੇ। ਦੇਖੋ ਉੱਥੇ ਤੱਕ ਆ ਮੇਲਾ, ਉਧਰ ਪਰੇ ਵੀ ਚੱਲੀ ਜਾਂਦੇ ਆ ਟਰੈਕਟਰ, ਇੱਧਰ ਚੱਲੀ ਜਾਂਦੇ ਆ। ਪੂਰਾ ਮੈਂ ਕਿਹਾ ਓਕੇ ਆ ਕੰਮ। ਦੇਖੋ, ਉਹ ਦੇਖੋ ਬਾਈ, ਉਹ ਕੀ ਹੋ ਗਿਆ ਇੱਧਰ? ਬਚਾ ਹੋ ਗਿਆ, ਬਚਾ ਹੋ ਗਿਆ, ਬਚਾ ਹੋ ਗਿਆ। ਧੂੰਆਂਧਾਰ ਆ ਬਾਈ ਕੰਮ, ਧੂੰਆਂਧਾਰ ਪੂਰਾ। ਹੁਣ ਬਣੀ ਆ ਗੱਲ ਪੂਰੀ। ਬੰਦੇ ਕਹਿੰਦੇ ਸੀ ਗੱਲ ਬਣੀ ਨਹੀਂ ਸੀ ਅਜੇ, ਤੁਹਾਨੂੰ ਕਿਹਾ ਸੀ ਇਹ ਤਾਂ ਹੋਰ ਸਿਰਾ ਹੋਈ ਜਾਣਾ ਵਾ, ਜੁੜੇ ਰਹੋ। ਪੂਰਾ ਮਾਹੌਲ ਸਿਰਾ ਹੋਇਆ ਪਿਆ। ਬਾਹਲਾ ਵਾ ਇਹਦਾ ਪਿਆ ਬਾਹਲੀ ਆ ਬਈ। ਓਹੋ, ਉਹ ਵੇਟ ਡੇਪੇ ਯਾਰ, ਵੇਟ ਡੇਪੇ ਯਾਰ। ਹਾਲੈਂਡ ਹੀ ਆ ਬਾਈ ਜਿਆਦੇ ਸਾਰੇ। ਦੇਖੋ ਹਾਲੈਂਡ ਗੈਂਗ ਹੀ ਆ ਇੱਧਰ ਹੁਣ। ਦੇਖੋ ਬਾਈ, ਪੂਰਾ ਧੂੰਆਂਧਾਰ ਆ ਕੰਮ। ਉਹ ਬਾਈ ਹਾਂ, ਪ੍ਰੈਸ਼ਰ ਬੜਾ, ਪਾਵਰ ਵੀ ਜ਼ਿਆਦੇ ਆ, ਕਿਹੜਾ ਬੜਾ ਵਾ। ਦੇਖੋ ਬਾਈ, ਮੇਲਾ ਪੂਰਾ ਬਣਿਆ ਪਿਆ ਵਾ, ਪੂਰੇ ਰੰਗ ਬੰਨੇ ਪਏ ਆ। ਹਾਂ ਵੀ ਚੋਬਰ ਖੁੱਲਾ ਛੱਡ ਦੇ। ਇੱਧਰ ਬਾਈ ਆ ਗਿਆ, ਉਧਰ ਦੇਖੋ, ਉਧਰ ਦੇਖੋ ਫਿਰ ਉਧਰ ਵੀ ਅੱਗ ਪੂਰੀ ਬਾਈ, ਇਹਦੀ ਵੀ ਚੋਬਰ ਦੀ ਪੈਕ ਅਪ। ਦੇਖੋ ਬਾਈ, ਬਰੋਲਾ ਬਣਦਾ, ਬਰੋਲਾ ਪੂਰਾ। ਦੇਖੋ ਗਰਦ ਕਿੰਨੀ ਉੱਡਦੀ ਆ। ਜੁੜੇ ਰਹੋ, ਤੁਹਾਨੂੰ ਦਿਖਾਉਣੇ ਆ ਇਹਦਾ ਇਦੋਂ ਹੋਰ ਸਿਰਾ ਹੋਣਾ ਗਾਹਾਂ ਕੰਮ। ਬਹੁਤ ਇਕੱਠ ਆ ਬਾਈ। ਦੇਖੋ ਬਾਈ, ਇਹਦਾ ਕੰਮ ਪੂਰਾ। ਆਪ ਦੇਖੋ, ਟਰੈਕਟਰ ਪੂਰਾ ਨਹੀਂ ਯਾਰ। ਲੈ ਉਹ ਵਾਹ ਤੇਰੇ ਬਾਈ, ਗਰਦ ਦੇਖੋ, ਦੀਂਦਾ ਹੀ ਨਹੀਂ ਬਾਈ ਕੁਛ ਇੰਨੀ। ਦੇਖ ਲਓ ਮਿੱਟੀ ਉੱਡਦੀ ਆ ਇੱਥੇ। ਤੁਸੀਂ ਇੱਕ ਇੱਧਰ ਦੇਖੋ ਵਿਊ, ਇੱਧਰ ਦਾ ਚੈੱਕ ਕਰੋ, ਦੇਖ ਲਓ ਕਿੰਨੀ ਮਿੱਟੀ ਯਾਰ।
ਉੱਧਰ ਦੇਖੋ ਆਪਣੇ ਵਾਲਾ ਲਾਲ ਫਰਾਰੀ, ਕਰੋ ਚੈੱਕ। ਪੂਰਾ ਬਾਈ ਮਾਹੌਲ ਰੰਗਾ ਰੰਗ। ਦੇਖੋ ਦੇਖੋ ਬਾਈ, ਐ ਕੋਈ ਤੋੜ ਐਵੇਂ ਨਹੀਂ ਬਾਈ ਸੂਸਾਂ ਦਾ ਮੇਲਾ ਮਸ਼ਹੂਰ। ਦੇਖੋ ਦੇਖੋ, ਇਹਨੂੰ ਕਹਿੰਦੇ ਆ ਬਾਈ ਸੂਸਾਂ ਦਾ ਮੇਲਾ। ਪੂਰਾ ਬਾਈ ਉਧਰ ਧੂੰਆਂਧਾਰ ਹੋ ਗਿਆ ਕੰਮ। ਕਰਦਾ ਦੇਖੋ ਕਰਦਾ ਇਹਨੇ ਨੀ ਯਾਰ ਕਹੋ। ਆਪਣੇ ਵਾਲਾ ਲਾਲ ਫਰਾਰੀ ਵੀ ਚੱਕ ਬਾਈ, ਇਹਦਾ ਵੀ ਤੋੜ ਨਹੀਂ ਝੋਟੇ ਦਾ। ਪੂਰਾ ਯਾਰ ਪ੍ਰਸਿੱਧ ਮੇਲਾ ਸੂਸਾਂ ਦਾ, ਬਹੁਤ ਸਭ ਤੋਂ ਆਪਣੇ ਭਾਰੀ ਮੇਲਾ ਲੱਗਦਾ। ਵਿੱਚ ਬੰਦੇ ਕਹਿੰਦੇ ਸੀ ਵੀ ਪਹਿਲਾਂ ਪੁਲਿਸ ਆ ਗਈ ਵੀ ਲੱਗਣਾ ਨਹੀਂ ਆਉਣਾ ਨਹੀਂ ਕੰਮ, ਪਰ ਕਾਹਨੂੰ ਬਾਈ, ਚੱਲ ਪਿਆ ਮਾਹੌਲ ਬਣ ਗਿਆ। ਦੇਖ ਲਓ ਹੌਲੀ ਹੌਲੀ। ਹੁਣ ਆਪਣੇ ਟਾਈਮ ਦੇਖ ਲਓ ਤੁਸੀਂ, 6 ਵੱਜਣ ਵਾਲੇ ਆ ਬਾਈ। ਚੱਲਦੇ ਨੂੰ ਕੰਮ ਹੋ ਗਏ 2-3 ਘੰਟੇ, ਯਾਨੀ ਕਿ ਪੂਰਾ ਮੰਗੇ ਨੇ ਵੀ 2 ਘੰਟੇ ਹੋ ਗਏ। ਦੇਖੋ ਕਰੋ ਪੋਜੀਸ਼ਨ ਚੈੱਕ ਬਾਈ, ਜਮਾਂ ਹੀ ਧੂੰਆਂ ਧਾਰ ਕੰਮ। ਠੀਕ ਆ ਬਾਈ ਕੁਛ। ਦੇਖੋ ਪੂਰਾ ਮਾਹੌਲ ਸਿਰਾ। ਇਹਨੂੰ ਕਹਿੰਦੇ ਆ ਬਾਈ ਸੂਸਾਂ ਦਾ ਮੇਲਾ। ਦੇਖੋ ਦੀਂਦਾ ਕੁਛ ਪਰੇ, ਧੂੰਆਂ ਤੇ ਮਿੱਟੀ ਦੀਂਦੀ ਆ। ਦੇਖੋ ਇੱਧਰ ਹਾਲੈਂਡ ਹੀ ਆ ਬਾਈ ਵੱਧ ਤਾਂ। ਓ ਵਾਹ ਤੇਰੇ ਬਾਈ, ਪੂਰਾ ਗਾਹ ਪੈਂਦਾ ਬਾਈ ਪੂਰਾ। ਦੇਖੋ ਕਰੋ ਚੈੱਕ ਮਾਹੌਲ।
ਕਰੋ ਚੈੱਕ ਬਾਈ, ਪੂਰਾ ਬਾਈ ਮੇਲਾ ਬਣਿਆ ਪਿਆ ਬਾਈ। ਬਾਈ ਇੱਧਰ ਵੀ ਪੁਲਿਸ ਆ ਗਈ, ਭੱਜ ਲਏ ਬਾਈ ਸਾਰੇ। ਬਾਈ ਮਾਹੌਲ ਵਧੀਆ ਚੱਲ ਰਿਹਾ ਸੀ, ਪੁਲਿਸ ਆ ਗਈ, ਖਰਾਬ ਹੋ ਗਿਆ। ਪੁਲਿਸ ਨੇ ਪੰਗਾ ਪਾਤਾ, ਨਹੀਂ ਮਾਹੌਲ ਪੂਰਾ ਸਿਰਾ ਸੀ। ਦੇਖ ਲਓ ਇੱਧਰ ਭੱਜ ਨੱਠ ਦੀ ਪੈ ਗਈ ਸਾਰਿਆਂ ਨੂੰ, ਬੰਦਿਆਂ ਨੂੰ। ਭੱਜ ਲਏ ਬੰਦੇ ਸਾਰੇ, ਦੇਖ ਲਓ ਆਏ ਮੇਲਾ ਖਿੰਡ ਜਾਂਦਾ ਬਾਈ। ਬਾਈ ਪੁਲਿਸ ਵਾਲੀ ਗੱਡੀ ਚਲੇ ਗਈ, ਮਾਹੌਲ ਹੁਣ ਦੁਬਾਰਾ ਫੇਰ ਬਣੂਗਾ, ਜੁੜੇ ਰਹੋ, ਤੁਹਾਨੂੰ ਦਿਖਾਉਣੇ ਆ। ਹਾਂ ਬਾਬੇ ਹੁਣੀ ਕਹਿੰਦੇ ਕੱਢ ਦੋ ਟਰਾਲੀ, ਮਾਹੌਲ ਚੱਲੂ ਇੱਕ ਨਹੀਂ। ਮਾਹੌਲ ਬਾਈ ਬਹੁਤ ਸਿਰਾ ਬਣਿਆ ਸੀ ਯਾਰ, ਸਾਰਾ ਕੰਮ ਖਰਾਬ ਹੋ ਚੱਲਿਆ ਸੀ, ਪਰ ਚੱਲਣ ਲੱਗ ਗਿਆ ਮਾਹੌਲ ਫੇਰ। ਜੁੜੇ ਰਹੋ, ਤੁਹਾਨੂੰ ਦਿਖਾਉਣੇ ਆ, ਇਹਦਾ ਪਟਾਕੇ ਪੈਣੇ ਆ ਹੋਰ। ਚੱਕ ਬਾਈ ਮਾਹੌਲ, ਪੁਲਿਸ ਆ ਗਈ, ਚਲੇ ਗਈ, ਉਹ ਉਦਾਂ ਹੀ ਆਏ ਸੀ ਬੰਦੇ, ਡਰ ਗਏ। ਇੱਧਰ ਦੇਖੋ ਘੋੜੇ, ਪੁਲਿਸ ਤੋਂ ਬਾਅਦ ਵੀ ਚੱਲਦਾ ਕੰਮ, ਚਲੇ ਗਏ ਪੁਲਿਸ ਵਾਲੇ ਤਾਂ, ਉਹਦਾ ਉਦਾਂ ਹੀ ਆਏ ਸੀ ਬੰਦੇ, ਡਰ ਗਏ। ਚਲੋ ਕੋਈ ਨੀ, ਚੱਲ ਪਿਆ ਮਾਹੌਲ ਫੇਰ। ਆ ਦੇਖ ਲਓ ਇੱਧਰ ਘੋੜਿਆਂ ਦਾ ਬਾਈ ਕਰਤੱਬ ਕਰਦੇ ਆ। ਇੱਧਰ ਦੇਖੋ ਪਹਿਲਾਂ ਆਪਣੇ ਵੀਰੇ ਹੁਣੀ ਮਿਲੇ ਸੀਗੇ ਦੁਆਬੇ ਤੋਂ, ਬਹੁਤ ਮਿਲ ਕੇ ਵੀਰੇ ਖੁਸ਼ੀ ਲੱਗੀ।
ਭਾਈ ਦਾ ਚੈਨਲ ਸਬਸਕ੍ਰਾਈਬ ਕਰਿਓ, ਵੱਧ ਤੋਂ ਵੱਧ ਫੋਲੋ ਕਰਿਓ।
ਹਾਂ ਬਾਈ ਕਿਵੇਂ ਆ ਮਾਹੌਲ ਫਿਰ ਇੱਧਰ ਮੇਲੇ ਦਾ?
ਪੂਰਾ ਯੈਸ ਹੋਇਆ ਪਿਆ।
ਪੂਰਾ ਬਾਈ ਕਹਿੰਦੇ ਪੂਰਾ ਸਿਰਾ ਹੋਇਆ ਪਿਆ ਕੰਮ ਬਾਈ, ਪੂਰਾ ਸਿਰਾ ਬਾਈ।
ਹਾਂਜੀ ਹਾਂਜੀ, ਪੂਰਾ ਸਿਰਾ, ਪੂਰਾ ਪੂਰਾ ਸਿਰਾ।
ਦੇਖੋ ਬਾਈ ਇੱਧਰ
ਭਾਈ ਦੇ।
ਕਰੋ ਚੈੱਕ, ਨਹੀਂ ਸਾਲਾ ਕਹੋ, ਸਹੀ ਗੱਲ ਆ ਬਾਈ। ਇੱਧਰ ਦੇਖ ਲਓ, ਇੱਧਰ ਕਿੱਥੇ ਆ, ਇੱਧਰਲੇ ਪਾਸੇ ਇੱਧਰ ਚੱਕ ਬਾਈ ਨੇ ਕਹਿੰਦਾ ਇੱਧਰ ਕਿਵੇਂ ਹੋ ਜੂਗੀ, ਇੱਧਰ ਨਹੀਂ ਮਿੱਟੀ ਉੱਡੀ, ਇੱਧਰ ਵੀ ਡਰਦੀ ਬਾਈ ਨੇ। ਦੇਖੋ ਜਿਹਨਾਂ ਟਰੈਕਟਰ ਮਿੱਟੀ ਅੱਛਾ ਇੱਧਰ ਨੂੰ ਆਉਂਦੀ ਆ। ਦੇਖੋ ਵੀਰੇ ਇੱਧਰ ਆ ਗਰਦ, ਗਰਦ ਤੋਂ ਹਿਸਾਬ ਲਾ ਲਓ ਵੀ ਤੁਸੀਂ ਕਿੰਨਾ ਗਾਹ ਪੈਂਦਾ ਵਾ। ਇਹ ਸਾਰੀ ਗਰਦ ਆ ਦੇਖ ਲਓ ਇੱਧਰੋਂ ਗਈ ਹੋਈ ਆ। ਕਰੋ ਚੈੱਕ। 3 ਘੰਟੇ ਹੋ ਗਏ ਚੱਲਦੇ ਨੂੰ ਮੇਲਾ ਪੂਰਾ। ਟਰੈਕਟਰ ਸਟੰਟ ਰੇਸਾਂ ਮੋਡੀਫਿਕੇਸ਼ਨ ਵਾਲਾ ਪੂਰਾ ਕੰਮ ਬਾਈ ਜੋਰਾਂ ਤੇ ਚੱਲਦਾ। ਦੇਖੋ ਇੱਧਰ ਇਹ ਵੀ ਆਪਣੇ ਟੂ ਫਾਸਟ ਵਾਲਿਆਂ ਦਾ ਬਾਈ, ਇਹ ਵੀ ਸਿਰਾ। ਦੇਖੋ ਬਾਈ ਆਹ ਤਾਂ ਫਿਰ ਸਿਰਾ ਹੀ ਆ। ਹਾਂ ਲਓ ਬਾਈ, ਕਰੋ ਚੈੱਕ ਬਾਈ, ਕਰੋ ਚੈੱਕ, ਕਰੋ ਚੈੱਕ ਇੱਧਰ ਦੇਖੋ। ਧੂੰਆਂ ਤਾਂ ਹਰੀ ਆ ਕੰਮ ਪੂਰਾ, ਬਾਹਲਾ ਹੀ ਆ ਬਈ ਬੈਕਅਪ ਟਰੈਕਟਰ ਨੂੰ। ਦੇਖੋ ਹੈ ਪਰਵਾਹ ਕੋਈ ਵਾਲੀ, ਧੂੰਆਂ ਤਾਂ ਹਰੀ ਆ ਕੰਮ। ਦੇਖੋ ਕਰੋ ਚੈੱਕ।